ਇਹ ਸਾਈਬਰ ਠੱਗ ਅਲੱਗ-ਅਲੱਗ ਢੰਗ ਤਰੀਕਿਆਂ ਤੋਂ ਤੁਹਾਨੂੰ ਕਾਲਸ ਰਾਹੀਂ, ਟੈਕਸਟ ਮੈਸੇਜ ਰਾਹੀਂ, WhatsApp ਰਾਹੀਂ ਤੁਹਾਨੂੰ ਅਪਰੋਚ ਕਰਦੇ ਆ, ਸੋਸ਼ਲ ਮੀਡੀਆ 'ਤੇ ਤੁਹਾਨੂੰ ਅਲਿਓਰ ਕਰਦੇ ਆ, ਕੋਈ ਇਸ ਤਰ੍ਹਾਂ ਦਾ ਦੀ ਐਡਵਰਟਾਈਜ਼ਮੈਂਟ ਭੇਜ ਕੇ ਜਾਂ ਕੋਈ ਇਸ ਤਰ੍ਹਾਂ ਦੀ ਆਫਰ ਭੇਜ ਕੇ ਤੁਹਾਨੂੰ ਅਲਿਓਰ ਕਰਕੇ ਸਾਈਬਰ ਠੱਗੀ ਦਾ ਸ਼ਿਕਾਰ ਬਣਾਉਣ ਦੀ ਕੋਸ਼ਿਸ਼ ਕਰਦੇ ਆ।
ਜੀ। ਜੀ।
ਜਾ ਸਕਦਾ ਤੁਹਾਨੂੰ ਕਾਲ ਕੀਤੀ ਜਾ ਸਕਦੀ ਹੈ ਅਤੇ ਤੁਹਾਨੂੰ ਇਹ ਕਿਹਾ ਜਾ ਸਕਦਾ ਵੀ ਤੁਹਾਡੇ 'ਤੇ ਮਨੀ ਲਾਂਡਰਿੰਗ ਦੇ ਕੇਸ ਰਿਪੋਰਟ ਹੋਏ ਹੈ, ਅਤੇ ਇਸ ਤਰ੍ਹਾਂ ਦੀ ਜੇਕਰ ਕੋਈ ਤੁਹਾਨੂੰ ਕਾਲ ਆਵੇ ਜਾਂ ਇਸ ਤਰ੍ਹਾਂ ਤੁਹਾਨੂੰ ਕਿਹਾ ਜਾਵੇ ਤਾਂ ਬਿਲਕੁਲ ਰਿਸ ਘਬਰਾਉਣ ਦੀ ਲੋੜ ਨਹੀਂ, ਉਹਨੂੰ ਰਿਸਪੋਂਡ ਕਰਨ ਦੀ ਲੋੜ ਨਹੀਂ।
ਹੂੰ। ਹੂੰ। ਜੇਕਰ ਤੁਹਾਡੇ ਨਾਲ ਕੋਈ ਠੱਗੀ ਹੋਈ ਹੈ ਜਾਂ ਫਿਰ ਤੁਹਾਨੂੰ ਕੋਈ ਫਰੋਡ ਕਾਲ ਆ ਰਿਹਾ ਜਾਂ ਫਿਰ ਉਹ ਬਾਰ-ਬਾਰ ਤੁਹਾਨੂੰ ਕਾਲ ਕਰਕੇ ਜਿਹੜਾ ਤੁਹਾਡਾ ਕੋਈ ਵੀ ਜਿਹੜੀ ਹੈ ਕੋਈ ਕੋਈ ਜਿਹੜਾ ਤੁਹਾਡਾ ਕਿਊ ਆਰ ਲੈ ਰਹੇ ਨੇ ਜਾਂ ਫਿਰ ਜਾਂ ਤੁਹਾਡੇ ਤੋਂ ਜਿਹੜਾ ਕੋਈ ਵੀ ਆਧਾਰ ਕਾਰਡ ਦੀ ਜਾਂ ਫਿਰ ਕੋਈ ਓ ਟੀ ਪੀ ਜਿਹੜੀ ਹੈ ਉਹਨਾਂ ਵੱਲੋਂ ਮੰਗੀ ਜਾ ਰਹੀ ਹੈ, ਤੇ ਇਹ ਵੀਡੀਓ ਜਿਹੜੀ ਹੈ ਬਹੁਤ ਜ਼ਿਆਦਾ ਖਾਸ ਹੋਣ ਵਾਲੀ ਹੈ ਕਿਉਂਕਿ ਅੱਜ ਸਾਡੇ ਨਾਲ ਸਾਈਬਰ ਕ੍ਰਾਈਮ ਤੋਂ ਜਤਿੰਦਰ ਸਿੰਘ ਜੀ ਮੌਜੂਦ ਨੇ। ਆਪਾਂ ਉਹਨਾਂ ਨਾਲ ਗੱਲ ਕਰਾਂਗੇ ਕਿਸ ਤਰੀਕੇ ਦੇ ਜਿਹੜੇ ਫਰੋਡ ਲੋਕ ਜਿਹੜੇ ਨੇ ਸਾਹਮਣੇ ਆਉਂਦੇ ਨੇ, ਅੱਜ ਤੱਕ ਕਿਸ ਤਰੀਕੇ ਦੇ ਫਰੋਡ ਕੇਸਿਸ ਜਿਹੜੇ ਨੇ ਹੋ ਰਹੇ ਨੇ ਤੇ ਤੁਸੀਂ ਕਿੰਨੇ ਕੁ ਜ਼ਿਆਦਾ ਸੋਲਵ ਕਰ ਚੁੱਕੇ ਹੋ। ਸਭ ਤੋਂ ਪਹਿਲਾਂ ਸਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਤੁਹਾਡੀ ਸਿਟੀ ਹੈਡਲਾਈਨਸ ਦੀ ਟੀਮ ਦਾ thank you ਜੀ। ਤੁਸੀਂ ਇਹ ਵੀ ਮਤਲਬ ਲੋਕਾਂ ਨੂੰ, ਆਮ ਪਬਲਿਕ ਨੂੰ ਅਵੇਅਰ ਕਰਨ ਦੇ ਲਈ ਜਿਹੜੇ ਸਾਡੇ ਮੈਸੇਜ ਹੈ ਉਹ ਆਪਣੇ ਫਾਲੋਅਰਸ ਰਾਹੀਂ ਸਪਰੈਡ ਕਰਦੇ ਰਹਿੰਦੇ ਹੋ, ਮੈਸੇਜ ਸ਼ੇਅਰ ਕਰਦੇ ਰਹਿੰਦੇ ਹੋ। ਚੰਗੀ ਗੱਲ ਹੈ ਜੀ ਤਾਂ ਜੀ, ਕਿਉਂਕਿ ਪ੍ਰੀਵੈਂਸ਼ਨ ਹੀ ਜਿਹੜੀ ਹੈ ਉਹ ਆਮ ਪਬਲਿਕ ਨੂੰ ਜਿਹੜੀ ਸਾਈਬਰ ਠੱਗੀ ਤੋਂ ਬਚਾ ਸਕਦੀ ਹੈ। ਅਤੇ ਮੇਰੀ ਤੁਹਾਡੇ ਰਾਹੀਂ ਵੀ ਅਪੀਲ ਹੈ ਕਿ ਸਾਡੀਆਂ ਦੱਸੀਆਂ ਹੋਈਆਂ ਛੋਟੀਆਂ ਛੋਟੀਆਂ ਪ੍ਰੀਵੈਂਸ਼ਨਸ ਨੂੰ ਜੇ ਉਹ ਯੂਜ਼ ਕਰਨ ਤਾਂ ਉਹ ਉਹ ਸਾਈਬਰ ਠੱਗੀ ਤੋਂ ਬਚ ਸਕਦੇ ਆ।
ਜੀ।
ਢ ਇਹ ਸਾਈਬਰ ਠੱਗ ਅਲੱਗ-ਅਲੱਗ ਢੰਗ ਤਰੀਕਿਆਂ ਤੋਂ ਤੁਹਾਨੂੰ ਕਾਲਸ ਰਾਹੀਂ, ਟੈਕਸਟ ਮੈਸੇਜ ਰਾਹੀਂ, WhatsApp ਰਾਹੀਂ ਤੁਹਾਨੂੰ ਅਪਰੋਚ ਕਰਦੇ ਆ, ਸੋਸ਼ਲ ਮੀਡੀਆ 'ਤੇ ਤੁਹਾਨੂੰ ਅਲਿਓਰ ਕਰਦੇ ਆ, ਕੋਈ ਇਸ ਤਰ੍ਹਾਂ ਦਾ ਦੀ ਐਡਵਰਟਾਈਜ਼ਮੈਂਟ ਭੇਜ ਕੇ ਜਾਂ ਕੋਈ ਇਸ ਤਰ੍ਹਾਂ ਦੀ ਆਫਰ ਭੇਜ ਕੇ ਤੁਹਾਨੂੰ ਅਲਿਓਰ ਕਰਕੇ ਸਾਈਬਰ ਠੱਗੀ ਦਾ ਸ਼ਿਕਾਰ ਬਣਾਉਣ ਦੀ ਕੋਸ਼ਿਸ਼ ਕਰਦੇ ਆ।
ਜੀ। ਜੀ।
ਕਿਸੇ ਵੀ ਅਨਨੋਨ ਨੂੰ ਜਾਂ ਸਟ੍ਰੇਂਜਰ ਨੂੰ ਫੇਸਬੁੱਕ 'ਤੇ, ਇੰਸਟਾਗ੍ਰਾਮ 'ਤੇ, ਕਿਸੇ ਵੀ ਹੋਰ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਤੁਸੀਂ ਫਰੈਂਡ ਨਾ ਬਣਾਓ, ਉਹਦੀ ਕੋਈ ਫਰੈਂਡ ਰਿਕੁਐਸਟ ਐਕਸੈਪਟ ਨਾ ਕਰੋ।
ਜੀ।
ਇਸ ਨਾਲ ਵੀ ਤੁਸੀਂ ਸਾਈਬਰ ਠੱਗੀ ਦਾ ਸ਼ਿਕਾਰ ਹੋ ਸਕਦੇ ਹੋ, ਤੁਸੀਂ ਬਲੈਕਮੇਲਿੰਗ ਦਾ ਸ਼ਿਕਾਰ ਹੋ ਸਕਦੇ ਹੋ ਅਤੇ ਤੁਹਾਡੇ ਨਾਲ ਸਾਈਬਰ ਠੱਗੀ ਹੋ ਸਕਦੀ ਹੈ।
ਜੀ, ਕਿਸ ਤਰੀਕੇ ਦੇ ਕੇਸ ਨੇ ਜੋ ਕਿ ਅੱਜ ਕੱਲ੍ਹ ਸਾਹਮਣੇ ਆ ਰਹੇ, ਕਿਉਂਕਿ ਇੱਕ ਕਾਲ ਆਉਂਦੀ ਹੈ ਕਿਸੇ ਅਨਨੋਨ ਨੰਬਰ ਤੋਂ, ਨੰਬਰ ਭਾਵੇਂ ਉਹ ਇੰਡੀਆ ਦਾ ਹੋਵੇ ਲੇਕਿਨ ਹੁੰਦਾ ਬੰ- ਬੰਦਾ ਬੈਠਾ ਉਹ ਪਾਕਿਸਤਾਨ ਹੁੰਦਾ ਜਾਂ ਕੋਈ ਹੋਰ ਅਦਰ ਕੰਟਰੀ ਬੈਠਾ ਹੁੰਦਾ ਹੈ।
ਬਿਲਕੁਲ ਜੀ, ਇਸ ਤਰ੍ਹਾਂ ਦੇ ਬਹੁਤ ਸਾਰੇ ਵਿਦੇਸ਼ੀ ਵਰਚੁਅਲਸ ਨੰਬਰ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਔਨਲਾਈਨ ਅੱਜ ਕੱਲ੍ਹ ਕਿਸੇ ਵੀ ਤੁਸੀਂ ਐਪ ਤੋਂ ਜਿਹੜੇ ਆ ਵਰਚੁਅਲ ਨੰਬਰ ਖਰੀਦ ਕੇ ਅਤੇ ਸਾਈਬਰ ਠੱਗੀ ਕਰਨ ਦੇ ਲਈ ਯੂਜ਼ ਕਰਦੇ ਇਹ।
ਹੂੰ।
ਅਤੇ ਇਸ ਤਰੀਕੇ ਦੇ ਨਾਲ ਤੁਹਾਨੂੰ ਕਿਸੇ ਵਰਚੁਅਲ ਨੰਬਰ ਤੋਂ ਕਾਲ ਕਰਕੇ ਤੁਹਾਨੂੰ ਕੋਈ ਆਪਣਾ ਰਿਸ਼ਤੇਦਾਰ ਦੱਸ ਕੇ ਜਾਂ ਤੁਹਾਡੇ ਕਿਸੇ ਆਪਣੇ ਤੁਹਾਡੇ ਬੱਚੇ ਦਾ ਉਹਨੂੰ ਕਿਡਨੈਪ ਕਰਨ ਦਾ ਕਹਿ ਕੇ, ਉਹਨੂੰ ਮੁਸੀਬਤ 'ਚ ਹੋਣ ਦਾ ਕਹਿ ਕੇ ਵੀ ਤੁਹਾਡਾ ਬੱਚਾ ਪ੍ਰੋਬਲਮ ਵਿੱਚ ਹੈ, ਉਹ ਸੋ ਐਂਡ ਸੋ ਪਰਸਨ ਦੇ ਨਾਲ ਇੱਥੇ ਜਾ ਰਿਹਾ ਸੀਗਾ ਅਤੇ ਉਹ ਪ੍ਰੋਬਲਮ 'ਚ ਹੈ, ਉਹ ਉਹਨੂੰ ਅਸੀਂ ਕਿਸੇ ਰੈਕਟ ਦੇ ਨਾਲ ਫੜ ਲਿਆ ਅਤੇ ਤੁਸੀਂ ਇਹ ਖਾਤੇ ਵਿੱਚ ਪੈਸੇ ਪਾ ਦਿਓ ਅਤੇ ਤੁਹਾਡੇ ਅਸੀਂ ਬੱਚੇ ਨੂੰ ਛੱਡ ਦਿੰਦੇ ਹਾਂ।
ਹੂੰ ਹੂੰ
ਆਪਣੇ ਆਪ ਨੂੰ ਕਿਸੇ ਸੀ ਬੀ ਆਈ ਦਾ ਜਾਂ ਪੁਲਿਸ ਅਫਸਰ ਬਣ ਕੇ, ਕੋਈ ਆਰਮੀ ਦਾ ਅਫਸਰ ਬਣ ਕੇ ਤੁਹਾਨੂੰ ਪਰਸੋਨੇਟ ਕੀਤਾ ਜਾ ਸਕਦਾ, ਤੁਹਾਨੂੰ ਕਾਲ ਕੀਤੀ ਜਾ ਸਕਦੀ ਹੈ ਅਤੇ ਤੁਹਾਨੂੰ ਇਹ ਕਿਹਾ ਜਾ ਸਕਦਾ ਵੀ ਤੁਹਾਡੇ 'ਤੇ ਮਨੀ ਲਾਂਡਰਿੰਗ ਦੇ ਕੇਸ ਰਿਪੋਰਟ ਹੋਏ ਹੈ ਅਤੇ ਤੁਹਾਡਾ ਜਿਹੜੇ ਸੋ ਐਂਡ ਸੋ ਤੁਹਾਡਾ ਜਿਹੜੀ ਇਨਵੋਲਵਮੈਂਟ ਹੈਗੀ ਹੈ ਜਿਹੜੀ ਇਹ ਕਿਸੇ ਮਸ਼ਹੂਰ ਕਿਸੇ ਵਿਅਕਤੀ ਦੇ ਨਾਲ ਕਿਸੇ ਲਾਂਡਰਿੰਗ ਕੇਸ ਦੇ ਵਿੱਚ, ਜਿੱਦਾਂ ਨੀਰਜ ਗੋਇਲ ਜੀ ਦਾ ਅੱਜ ਕੱਲ੍ਹ ਬਹੁਤ ਯੂਜ਼ ਕੀਤਾ ਜਾ ਰਿਹਾ ਕਿ ਉਹਨਾਂ ਦੇ ਵਿੱਚ ਤੁਹਾਡੀ ਉਹਨਾਂ ਦੇ ਨਾਲ ਤੁਹਾਡੀ ਟ੍ਰਾਂਜੈਕਸ਼ਨਸ ਹੈਗੀ ਹੈ, ਤੁਹਾਡੇ ਕੇ ਵਾਈ ਸੀ ਮਿਲੇ ਹੈ, ਤੁਹਾਡਾ ਬੈਂਕ ਅਕਾਊਂਟ ਦੀ ਵਰਤੋਂ ਹੋ ਰਹੀ ਹੈ।
ਹੂੰ ਜੀ।
ਅਤੇ ਇਸ ਤਰ੍ਹਾਂ ਦੀ ਜੇਕਰ ਕੋਈ ਤੁਹਾਨੂੰ ਕਾਲ ਆਵੇ ਜਾਂ ਇਸ ਤਰ੍ਹਾਂ ਤੁਹਾਨੂੰ ਕਿਹਾ ਜਾਵੇ ਤਾਂ ਬਿਲਕੁਲ ਰਿਸ ਘਬਰਾਉਣ ਦੀ ਲੋੜ ਨਹੀਂ, ਉਹਨੂੰ ਰਿਸਪੋਂਡ ਕਰਨ ਦੀ ਲੋੜ ਨਹੀਂ।
ਹੂੰ ਹੂੰ
ਬਿਨਾਂ ਰਿਸਪੋਂਡ ਕੀਤੇ ਸਾਈਬਰ ਠੱਗੀ ਤੋਂ ਬਚ ਸਕਦੇ ਹੋ। ਜੇਕਰ ਤੁਸੀਂ ਉਹਨਾਂ ਦੀ ਗੱਲ 'ਚ ਰਿਸਪੋਂਡ ਕਰੋਗੇ ਤਾਂ ਤੁਹਾਨੂੰ ਉਹ ਹੋਰ ਤੁਹਾਨੂੰ ਕੋਈ ਡਰਾਵਾ ਦੇ ਕੇ ਜਾਂ ਕੋਈ ਕਾਨੂੰਨੀ ਮੁਸੀਬਤ ਵਿੱਚ ਫਸਾ ਕੇ ਜਾਂ ਤੁਹਾਨੂੰ ਈਵਨ ਕਿ ਆ ਡਿਜੀਟਲ ਅਰੈਸਟ ਜਿਹੜਾ ਨਵਾਂ ਸ਼ਬਦ ਯੂਜ਼ ਕੀਤਾ ਜਾ ਰਿਹਾ ਵੀ ਤੁਹਾਨੂੰ ਅਸੀਂ ਕੈਮਰੇ 'ਚ ਤੁਹਾਨੂੰ ਅਰੈਸਟ ਕਰ ਲਿਆ, ਤੁਹਾਡੀ ਫਿਜ਼ੀਕਲੀ ਅਰੈਸਟ ਪੈ ਸਕਦੀ ਹੈ।
ਜੀ। ਜੀ।
ਮੈਂ ਤਾਂ ਤੁਹਾਨੂੰ ਇੱਥੇ ਤੱਕ ਕਹਾਂਗਾ ਜੇ ਸਾਡੇ ਮਾਨਯੋਗ ਦੇਸ਼ ਦੇ ਪ੍ਰਧਾਨ ਮੰਤਰੀ ਜੀ ਵੱਲੋਂ ਵੀ ਆਪਣੇ ਮਨ ਕੀ ਬਾਤ ਪ੍ਰੋਗਰਾਮ ਦੇ ਵਿੱਚ ਆਮ ਪਬਲਿਕ ਨੂੰ ਅਵੇਅਰ ਕਰਨ ਲਈ ਕਿੰਨਾ ਵਧੀਆ ਮੈਸੇਜ ਉਹਨਾਂ ਵੱਲੋਂ ਸਪੈਸ਼ਲੀ ਦਿੱਤਾ ਗਿਆ ਕਿ ਡਿਜੀਟਲ ਅਰੈਸਟ ਨਾਮ ਦੀ ਕੋਈ ਵੀ ਕਾਨੂੰਨ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਪ੍ਰੋਵੀਜ਼ਨ ਨਹੀਂ ਹੈਗੀ ਕਿ ਅਸੀਂ ਕਿਸੇ ਨੂੰ ਡਿਜੀਟਲ ਅਰੈਸਟ ਕਰ ਸਕੀਏ ਜਾਂ ਕਿਸੇ ਵੀ ਤਰੀਕੇ ਨਾਲ ਉਹਨੂੰ ਬਾਊਂਡ ਕਰ ਸਕੀਏ।
ਜੀ। ਜੀ। ਜੀ।
ਅਤੇ ਫਿਰ ਵੀ ਅਸੀਂ ਸਾਡੇ ਬਹੁਤ ਹੀ ਪੜ੍ਹੇ ਲਿਖੇ ਅਤੇ ਵੈਲ ਐਜੂਕੇਟਿਡ ਪਰਸਨ ਜਿਹੜੇ ਆ ਉਹ ਇਹ ਗੱਲ ਨਹੀਂ ਸਮਝ ਪਾ ਰਹੇ ਅਤੇ ਠੱਗੀ ਦਾ ਸ਼ਿਕਾਰ ਹੋ ਰਹੇ ਆ।
ਹੂੰ
ਅਤੇ ਇਹ ਮੈਸੇਜ ਜਿੰਨਾ ਸਾਡਾ ਜਿਹੜਾ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇਗਾ, ਉਹ ਠੱਗੀ ਤੋਂ ਬਚਣਗੇ।
ਜੀ ਸਰ, ਬੀਤੇ ਦਿਨੀ ਤੁਸੀਂ ਇੱਕ ਸ਼ਾਦੀ ਦਾ ਕਾਰਡ ਵੀ ਪਿਆ ਪਾਇਆ ਸੀਗਾ ਕਿ ਵਿਆਹ ਦੇ ਕਾਰਡ ਦੇ ਨਾਮ ਤੇ ਵੀ ਠੱਗੀ ਹੋ ਰਹੀ ਹੈ, ਉਹ ਕਿਸ ਤਰੀਕੇ ਨਾਲ ਜਿਹੜੀ ਠੱਗੀ ਉਹ ਕੀਤੀ ਗਈ ਸੀ?
ਉਹ ਇਸ ਤਰ੍ਹਾਂ ਸੀਗਾ ਜੀ, ਮੈਂ ਇੱਕ ਬਹੁਤ ਹੀ ਨੈਸ਼ਨਲ ਚੈਨਲ ਦੇ ਉੱਤੇ ਇੱਕ ਨਿਊਜ਼ ਜਿਹੜੀ ਉਹ ਸੁਣੀ ਸੀਗੀ ਅਤੇ ਉਹਦੇ ਵਿੱਚ ਕੀ ਹੈ, ਹਿਮਾਚਲ ਦਾ ਉਹਨਾਂ ਨੇ ਹਵਾਲਾ ਦੇ ਕੇ ਹਿਮਾਚਲ ਸਟੇਟ ਦਾ ਕਿਹਾ ਗਿਆ ਸੀਗਾ ਵੀ ਕੋਈ ਇਸ ਤਰ੍ਹਾਂ ਦੇ ਸ਼ਾਦੀ ਦੇ ਕਾਰਡ ਜਿਹੜੇ ਹੈ ਇਹ ਸਾਈਬਰ ਠੱਗਾਂ ਵੱਲੋਂ ਇੱਕ ਨਵਾਂ ਢੰਗ ਤਰੀਕਾ ਅਪਣਾਇਆ ਗਿਆ ਵੀ ਉਹ ਉਹ ਤੁਹਾਨੂੰ ਕਾਰਡ ਦੀ ਪੀ ਡੀ ਐਫ ਭੇਜ ਕੇ ਤੁਹਾਨੂੰ ਇੰਸਟਾਲ ਕਰਾਉਣਗੇ। ਉਹ ਜਦੋਂ ਤੁਸੀਂ ਕੋ ਜਿਹੜੀ ਪੀ ਡੀ ਐਫ ਹੈ ਉਹ ਆਪਣੇ ਮੋਬਾਇਲ ਦੇ ਵਿੱਚ WhatsApp ਰਾਹੀਂ ਭੇਜੀ ਗਈ ਨੂੰ ਇੰਸਟਾਲ ਕਰੋਗੇ, ਕੁਛ ਮੈਲਵੇਅਰ ਜਿਹੜੇ ਇਸ ਤਰ੍ਹਾਂ ਦਾ ਤੁਹਾਡੇ ਮੋਬਾਇਲ ਦੇ ਵਿੱਚ ਇੰਸਟਾਲ ਹੋ ਜਾਣਗੇ, ਤੁਹਾਡਾ WhatsApp compromise ਹੋ ਸਕਦਾ, ਤੁਹਾਡੇ ਜਿਹੜੇ ਆ ਉਹ ਮੋਬਾਇਲ ਨੰਬਰ ਨਾਲ ਲਿੰਕ ਬੈਂਕ ਅਕਾਊਂਟ ਆ ਜਿਹੜੇ ਉਹਦੇ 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 ਨਾਲ ਕੰਪਰੋਮਾਈਜ਼ ਕਰਕੇ ਤੁਹਾਡੇ ਨਾਲ ਠੱਗੀ ਹੋ ਸਕਦੀ ਹੈ।
ਹੂੰ
ਅਤੇ ਉਹ ਮੈਂ ਇੱਕ ਆਪਣਾ ਬਤੌਰ ਐਸਐਚਓ ਸਾਈਬਰ ਕ੍ਰਾਈਮ ਹੋਣ ਕਰਕੇ ਦ- ਆਪਣੇ ਲੁਧਿਆਣਾ ਨਿਵਾਸੀਆਂ ਦੀ ਮੈਸੇਜ ਸ਼ੇਅਰ ਕਰਨਾ ਜ਼ਰੂਰੀ ਸਮਝਿਆ ਤੇ ਉਹ ਮੈਂ ਜਿਹੜੀ ਆਪਣੇ ਸਟੇਟਸ ਰਾਹੀਂ ਤੇ ਅਲੱਗ-ਅਲੱਗ ਗਰੁੱਪਾਂ ਦੇ ਵਿੱਚ ਵੀਡੀਓ ਸ਼ੇਅਰ ਕੀਤੀ ਸੀ।
ਜੀ। ਹੂੰ।
ਹਜੇ ਤੱਕ ਸਾਡੇ ਕੋਈ ਇਸ ਸੰਬੰਧੀ ਕੋਈ ਕੇਸ ਰਿਪੋਰਟ ਨਹੀਂ ਹੋਇਆ, ਪਰ ਲੋਕਾਂ ਨੂੰ ਪ੍ਰੀਵੈਂਸ਼ਨ ਦੇ ਤੌਰ ਦੇ ਉੱਤੇ ਮੈਂ ਉਹ ਵੀਡੀਓ ਭੇਜ ਕੇ ਜਾਗ ਜਾਗਰੂਕ ਕਰਨ ਦੇ ਲਈ ਉਹ ਜਿਹੜਾ ਮੈਸੇਜ ਆ ਉਹ ਸ਼ੇਅਰ ਕੀਤਾ ਸੀ, ਤਾਂ ਜੋ ਲੋਕ ਇੱਦਾਂ ਦੀ ਸਾਈਬਰ ਠੱਗੀ ਤੇ ਸ਼ਿਕਾਰ ਹੋਣ ਤੋਂ ਬਚ ਸਕਣ।
ਹੂੰ। ਹੂੰ। ਜੀ।
ਸੀਨੀਅਰ ਸਿਟੀਜ਼ਨ ਦਾ ਇੱਕ ਜਿਹੜਾ ਅਵੇਅਰਨੈਸ ਕੈਂਪ ਆਰਗੇਨਾਈਜ਼ ਕੀਤਾ ਅਤੇ ਅਸੀਂ ਉੱਥੇ ਵੀ ਆਮ ਪਬਲਿਕ ਨੂੰ ਅਤੇ ਜਿਹੜੇ ਆ ਸੀਨੀਅਰ ਸਿਟੀਜ਼ਨ ਉਹਨੂੰ ਅਵੇਅਰ ਵੀ ਕਰ ਰਹੇ ਹਾਂ, ਬੱਚਿਆਂ ਨੂੰ ਕਿਵੇਂ ਬਚਾਉਣਾ, ਤੁਸੀਂ ਸਾਈਬਰ ਕ੍ਰਾਈਮ ਦੇ ਕਿਤੇ ਵਿਕਟਿਮ ਨਾ ਬਣ ਬਣ ਜਾਣ, ਉਹਨਾਂ ਨੂੰ ਕਿਵੇਂ ਬਚਾਉਣਾ।
ਜੀ। ਹੂੰ।
ਅਸੀਂ ਉਹਨਾਂ ਨੂੰ ਵੀ, ਪੇਰੈਂਟਸ ਨੂੰ ਵੀ ਅਤੇ ਬੱਚਿਆਂ ਨੂੰ ਵੀ ਅਲੱਗ-ਅਲੱਗ ਸਕੂਲਸ ਦੇ ਵਿੱਚ ਸੈਸ਼ਨ ਲਾ ਕੇ ਵੀ ਅਵੇਅਰ ਕਰ ਰਹੇ ਹਾਂ।
ਜੀ ਸਰ, ਜਿਵੇਂ ਗੂਗਲ 'ਤੇ ਵੀ ਨੰਬਰ ਆ ਜਾਂਦਾ ਹੈ, ਜਿਵੇਂ ਕਿ ਕਿਸੇ ਨੇ ਗੈਸ ਬੁੱਕ ਕਰਾਇਆ ਜਾਂ ਫਿਰ ਕਿਸੇ ਨੇ ਜਿਹੜਾ ਇਲੈਕਟ੍ਰਿਕ ਬਿੱਲ ਜਿਹੜਾ ਪੇ ਕਰਨ ਦੀ ਕੋਸ਼ਿਸ਼ ਕੀਤੀ, ਇੱਕ ਕੋਡ ਆਉਂਦਾ ਹੈ, ਮਤਲਬ ਗੂਗਲ 'ਤੇ ਕਿਸ ਤਰੀਕੇ ਨਾਲ ਅਵੇਲੇਬਲ ਹੋ ਜਾਂਦਾ, ਕਿਸ ਤਰੀਕੇ ਨਾਲ ਜਦੋਂ ਉਹ ਨੰਬਰ ਜਦੋਂ ਆਉਂਦਾ, ਕਿਉਂਕਿ ਗੂਗਲ ਦੇ ਵਿੱਚ ਤਾਂ ਸਿਰਫ ਔਰ ਸਿਰਫ ਜਿਹੜੇ ਨੇ ਉਹੀ ਨੰਬਰ ਚੜ੍ਹਾਏ ਜਾਂਦੇ ਨੇ ਜੋ ਕਿ ਅਪਰੂਵਲ ਹੋਣ।
ਦੇਖੋ ਜੀ, ਇਹ ਸਾਡੀ ਪਹਿਲੇ ਦਿਨ ਤੋਂ ਹੀ ਲੋਕਾਂ ਨੂੰ ਅਪੀਲ, ਅਸੀਂ ਵਾਰ-ਵਾਰ ਇਹੀ ਅਪੀਲ ਕਰਦੇ ਹਾਂ ਵੀ ਗੂਗਲ ਇੱਕ ਐਡ ਏਜੰਸੀ ਹੈ।
ਜੀ। ਜੀ।
ਤੁਸੀਂ ਕੋਈ ਵੀ ਨੰਬਰ ਚਾਹੇ ਤੁਸੀਂ ਪੇਮੈਂਟ ਕਰਕੇ ਉਹਨੂੰ ਆਪਣਾ ਤੁਸੀਂ ਟੋਪ 'ਤੇ ਸ਼ੋਅ ਕਰਵਾ ਸਕਦੇ ਹੋ।
ਜੀ।
ਕਿਸੇ ਵੀ ਤੁਸੀਂ ਕੋਈ ਕਿਸੇ ਫਰਮ ਦਾ ਨੰਬਰ ਸ਼ੋਅ ਕਰਾਉਣਾ, ਤੁਸੀਂ ਆਪਣੀ ਐਡਵਰਟਾਈਜ਼ਮੈਂਟ ਰਾਹੀਂ ਜਿਹੜੀ ਹੈ ਉਹਨਾਂ ਨੂੰ ਪੇਮੈਂਟ ਕਰੋ ਅਤੇ ਉਹ ਸ਼ੋਅ ਕਰ ਸਕਦੇ ਆ। Number of fake numbers and ਜਿਹੜੇ ਇਸ ਤਰ੍ਹਾਂ ਦੇ ਫੇਕ ਜਿਹੜੀਆਂ ਐਡਵਰਟਾਈਜ਼ਮੈਂਟ ਕਰਕੇ ਅਤੇ ਉਹਨਾਂ ਦੇ ਨੰਬਰ ਸ਼ੋਅ ਹੋ ਰਹੇ ਆ ਉਹਦੇ 'ਤੇ ਅਤੇ ਗੂਗਲ ਤੋਂ ਬਿਲਕੁਲ ਵੀ, ਗੂਗਲ ਸਰਚ ਤੋਂ ਕੋਈ ਵੀ ਨੰਬਰ ਕਿਸੇ ਬੈਂਕ ਦਾ ਜਾਂ ਕਿਸੇ ਹੋਰ ਵੀ ਫਾਈਨੈਂਸ਼ੀਅਲ ਅਦਾਰੇ ਦਾ ਨੰਬਰ ਸਰਚ ਨਹੀਂ ਕਰਨਾ ਚਾਹੁੰਦਾ। ਇਹ ਸਾਡੀ ਪਹਿਲੇ ਦਿਨ ਤੋਂ ਹੀ ਆਮ ਪਬਲਿਕ ਨੂੰ ਅਪੀਲ ਹੈ, ਜੇ ਤੁਸੀਂ ਕੋਈ ਵੀ ਬੈਂਕ ਅਧਿਕਾਰੀ ਨਾਲ ਸੰਪਰਕ ਕਰਨਾ, ਚਾਹੇ ਉਹ ਤੁਸੀਂ ਆਪਣੇ ਉਹ ਕ੍ਰੈਡਿਟ ਕਾਰਡ ਜਾਂ ਡੈਬਿਟ ਕਾਰਡ ਦੇ ਮਗਰ ਲਿਖੇ ਨੰਬਰ 'ਤੇ, ਟੋਲ ਫਰੀ ਨੰਬਰ 'ਤੇ ਸੰਪਰਕ ਕਰੋ ਜਾਂ ਆਪਣੇ ਬੈਂਕ ਤੋਂ ਹੀ ਕਿਸੇ ਅਧਿਕਾਰੀ ਦਾ ਨੰਬਰ ਲੈ ਕੇ ਉਹਦੇ ਨਾਲ ਹੀ ਗੱਲ ਕਰੋ।
ਹੂੰ। ਹੂੰ।
ਗੂਗਲ ਤੋਂ ਤੁਸੀਂ ਸਰਚ ਕਰੋਗੇ, ਤੁਸੀਂ ਗਲਤ ਨੰਬਰ 'ਤੇ ਗੱਲ ਕਰਕੇ ਅਤੇ ਠੱਗੀ ਦਾ ਸ਼ਿਕਾਰ ਹੋ ਸਕਦੇ ਹੋ।